ਗੁਰਮੁਖ ਪਿਆਰੀ ਸਾਧ ਸੰਗਤ ਜੀਓ, ਨਥਾਣੇ ਪਿੰਡ ਪਾਸ ਇੱਕ ਕਾਲੂ ਨਾਥ ਨਾਮ ਦਾ ਆਦਮੀ ਰਹਿੰਦਾ ਸੀ, ਜੋ ਆਪਣੇ ਡੇਰੇ ਗਊਆਂ ਰੱਖਦਾ ਸੀ। ਇੱਕ ਦਿਨ ਜਦ ਉਸਨੇ ਸੁਣਿਆ ਕਿ ਧੰਨ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਢਾਬ ਉੱਤੇ ਉਤਰੇ ਹੋਏ ਹਨ, ਤਾਂ ਉਹ ਆਪਣੀਆਂ ਗਊਆਂ ਦਾ ਦੁੱਧ ਦੋ ਘੜੇ ਭਰ ਕੇ ਲਿਆਇਆ। ਇੱਕ ਘੜਾ ਉਸਨੇ ਆਪਣੇ ਸਿਰ ਤੇ ਚੁੱਕਿਆ ਅਤੇ ਇੱਕ ਆਪਣੇ ਨਾਲ ਇੱਕ ਬੱਚੇ ਦੇ ਸਿਰ ਉੱਤੇ ਰੱਖ ਕੇ ਗੁਰੂ ਜੀ ਦੇ ਸਾਹਮਣੇ ਜਾ ਹਾਜ਼ਰ ਹੋਇਆ। ਗੁਰੂ ਜੀ ਨੇ ਉਸ ਦੀ ਸ਼ਰਧਾ ਪ੍ਰੇਮ ਉੱਤੇ ਪ੍ਰਸੰਨ ਹੋ ਕੇ ਕਿਹਾ, ਤੂੰ ਨਾਮ ਦੀ ਕਮਾਈ ਕੀਤੀ ਹੈ, ਲੋਕ ਤੈਨੂੰ ਮੰਨਦੇ ਹਨ, ਇਸ ਵਾਸਤੇ ਅੱਜ ਤੋਂ ਤੇਰਾ ਨਾਮ ਕਾਲੂ ਨਹੀਂ, ਕਾਲੂ ਨਾਥ ਹੋਇਆ ਹੈ। ਕਾਲੂ ਨੇ ਕਿਹਾ, ਨਹੀਂ ਮਹਾਰਾਜ, ਮੈਂ ਇਸ ਵਡਿਆਈ ਦੇ ਯੋਗ ਨਹੀਂ ਹਾਂ, ਮੈਨੂੰ ਆਪਣਾ ਦਾਸ ਹੀ ਸਮਝੋ, ਮੈਂ ਨਾਥ ਨਹੀਂ ਹਾਂ। ਗੁਰੂ ਜੀ ਨੇ ਹੋਰ ਵਧੇਰੇ ਪ੍ਰਸੰਨ ਹੋ ਕੇ ਬਚਨ ਕੀਤਾ ਕਿ ਤੂੰ ਜਗਤ ਵਿੱਚ ਨਾਥ ਹੀ ਪ੍ਰਸਿੱਧ ਹੋਵੇਗਾ। ਕਾਲੂ ਨਾਥ ਦੇ ਨਾਲ ਜਿਹੜਾ ਬੱਚਾ ਦੁੱਧ ਚੁੱਕ ਕੇ ਆਇਆ ਸੀ, ਉਸ ਵੱਲ ਗੁਰੂ ਜੀ ਨੇ ਪ੍ਰਸੰਨਤਾ ਨਾਲ ਵੇਖ ਕੇ ਘੜੇ ਵਿੱਚ ਇੱਕ ਚੁੱਲ੍ਹੀ ਦੁੱਧ ਦੀ ਦਿੱਤੀ, ਜਿਸ ਨੂੰ ਪੀ ਕੇ ਲੜਕੇ ਦੇ ਕਪਾਟ ਹੀ ਖੁੱਲ੍ਹ ਗਏ, ਉਸ ਨੂੰ ਦਿਵ ਦ੍ਰਿਸ਼ਟੀ ਪ੍ਰਾਪਤ ਹੋ ਗਈ। ਜਦ ਇਸ ਗੱਲ ਦਾ ਕਾਲੂ ਨਾਥ ਨੂੰ ਪਤਾ ਲੱਗਾ ਤਾਂ ਉਸ ਨੇ ਉਸ ਦੇ ਸਿਰ ਉੱਤੇ ਹੱਥ ਰੱਖ ਕੇ ਉਸ ਦੀ ਸਾਰੀ ਸ਼ਕਤੀ ਖਿੱਚ ਲਈ। ਜਦ ਇਸ ਗੱਲ ਦਾ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੂੰ ਪਤਾ ਲੱਗਾ ਤਾਂ ਆਪ ਜੀਆਂ ਨੇ ਨਾਥ ਪਾਸੋਂ ਉਸ ਦੀ ਗੜਵੀ ਮੰਗ ਲਈ ਕਿ ਇਹ ਸਾਨੂੰ ਦੇ ਦਿਓ। ਪਰ ਨਾਥ ਨੇ ਕਿਹਾ, ਮਹਾਰਾਜ, ਇਹ ਗੜਵੀ ਮੈਨੂੰ ਬੜੀ ਪਿਆਰੀ ਹੈ, ਮੈਂ ਇਸ ਨੂੰ ਸਦਾ ਹੀ ਆਪਣੇ ਪਾਸ ਰੱਖਣਾ ਚਾਹੁੰਦਾ ਹਾਂ। ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਕਿਹਾ, ਅਸਾਂ ਤੈਨੂੰ ਨਾਥਾਂ ਦਾ ਨਾਥ ਬਣਾਇਆ ਸੀ, ਪਰ ਤੈਨੂੰ ਬਹੁਤ ਮਮਤਾ ਲੱਗੀ ਹੋਈ ਹੈ, ਜਿਸ ਕਰਕੇ ਤੂੰ ਉਹ ਨਹੀਂ ਰਿਹਾ, ਤੂੰ ਸ਼ਕਤੀਹੀਨ ਹੀ ਨਹੀਂ ਰਹੇਗਾ। ਗੁਰੂ ਜੀ ਦੇ ਇਹਨਾਂ ਬਚਨਾਂ ਕਰਕੇ ਕਾਲੂ ਨਾਥ ਇੱਕ ਸਧਾਰਨ ਹੀ ਰਹਿ ਗਿਆ। ਕਾਲੂ ਨਾਥ ਦਾ ਅਸਥਾਨ ਨਥਾਣੇ ਪਾਸ ਪ੍ਰਸਿੱਧ ਹੈ। ਗੁਰੂ ਸਾਹਿਬ ਜੀ ਨੇ ਕਾਲੂ ਨਾਥ ਨੂੰ ਬਚਨ ਤਾਂ ਦਿੱਤਾ ਸੀ, ਪਰ ਕਾਲੂ ਨਾਥ ਨੇ ਉਹਨਾਂ ਬਚਨਾਂ ਨੂੰ ਆਪਣੇ ਉੱਤੇ ਨਿਰਭਰ ਨਹੀਂ ਕੀਤਾ ਅਤੇ ਉਹ ਜੋ ਸਤਿਗੁਰ ਪਾਤਸ਼ਾਹ ਜੀਆਂ ਨੇ ਉਹਨਾਂ ਨੂੰ ਬਚਨ ਦਿੱਤੇ ਉਸ ਤੇ ਨਹੀਂ ਉਬੜਿਆ। ਭਾਵ ਕਿ ਕਾਲੂ ਨਾਥ ਨੂੰ ਹੰਕਾਰ ਹੋ ਗਿਆ ਸੀ ਕਿ ਮੈਨੂੰ ਮਹਾਰਾਜ ਨੇ ਹੁਣ ਬਚਨ ਦੇ ਦਿੱਤਾ ਹੈ, ਇਸ ਕਰਕੇ ਮਹਾਰਾਜ ਹੁਣ ਆਪਣੀ ਸ਼ਕਤੀ ਜੋ ਆਪਣੇ ਬਚਨ ਵਾਪਸ ਨਹੀਂ ਲੈ ਸਕਦੇ। ਮਹਾਰਾਜ ਨੇ ਉਹਨਾਂ ਨੂੰ ਵਚਨ ਤਾਂ ਜ਼ਰੂਰ ਦਿੱਤਾ, ਪਰ ਕਾਲੂ ਨਾਥ ਹੰਕਾਰੀ ਹੋਣ ਕਰਕੇ ਮਹਾਰਾਜ ਨੇ ਮੁੜ ਉਸ ਨੂੰ ਇੱਕ ਇਹ ਵਚਨ ਦੇ ਦਿੱਤਾ ਕਿ ਹੁਣ ਤੂੰ ਨਾਥਾਂ ਦਾ ਨਾਥ ਵੀ ਨਹੀਂ ਰਹੇਗਾ, ਤੂੰ ਸ਼ਕਤੀਹੀਨ ਵੀ ਰਹੇ ਨਹੀਂ ਰਹੇਗਾ।